ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਅੱਜ ਦੀ ਵੀਡੀਓ ਪਿੰਡ ਹੈਗਾ ਚੜੈਕ, ਜ਼ਿਲ੍ਹਾ ਮੋਗਾ, ਤਹਿਸੀਲ ਮੋਗਾ। ਨੌਜਵਾਨ ਮੁੰਡਾ ਜਿਹਦੇ ਘਰੇ ਵੀਡੀਓ ਬਣਾ ਰਹੇ ਆ, ਤੁਸੀਂ ਸਾਰੇ ਹੀ ਜਾਣਦੇ ਆ। ਨਵਾਂ ਨਵਾਂ ਜਿਹਾ ਵਪਾਰ ਦਾ ਕੰਮ ਆ, ਚਲੋ ਨਵਾਂ ਵੀ ਨਹੀਂ ਕਹਿ ਸਕਦੇ ਤੇ ਪੁਰਾਣਾ ਵੀ ਨਹੀਂ ਬਾਹਲਾ। 6 ਗਰਮੀਆਂ ਕੁ ਦਾ ਸਟਾਰਟ ਕੀਤਾ, 6 ਮਹੀਨੇ ਹੋ ਗਏ ਵਪਾਰ ਕਰਦੇ ਨੂੰ। ਪਰ ਜਦੋਂ ਵਪਾਰ ਸਟਾਰਟ ਕੀਤਾ ਸੀ, ਕਈ ਤਾਂ ਭੈਣ ਭਰਾ ਹੁੰਦੇ ਇੱਕ ਅੱਧਾ ਪਸ਼ੂ ਲਿਆ ਕੇ ਸੇਲ ਕਰਨ ਲੱਗਦੇ ਹੁੰਦੇ ਹੌਲੀ ਹੌਲੀ। ਇਹ ਇਕੱਠੀਆਂ ਹੀ ਉਦੋਂ ਵੀ 4-5 ਵਹਿੜਾਂ ਤੋਂ ਸਟਾਰਟ ਕੀਤਾ ਸੀਗਾ ਤੇ ਕੰਟੀਨਿਊ ਵਧੀਆ ਕਰਦਾ ਆ ਰਿਹਾ। ਭਾਅ ਜਾਇਜ਼ ਹੁੰਦੇ ਆ, ਪਸ਼ੂ ਸੋਹਣੇ ਲਿਆਉਂਦਾ, ਥਣ ਭਾਂਡੇ ਦੇ ਸਾਫ ਸੁਥਰੇ ਹੁੰਦੇ ਆ, ਤਾਂ ਕਰਕੇ ਵਧੀਆ ਰੈਗੂਲਰ ਹੀ ਕੰਮ ਇਹਦਾ ਵਧੀਆ ਚੱਲੀ ਜਾਂਦਾ। ਤੇ ਤੁਹਾਨੂੰ ਵੀ ਪਤਾ ਜਿਹਦਾ ਸਾਫ ਸੁਥਰਾ ਕੰਮ ਹੁੰਦਾ ਉਹਦਾ ਲੰਮਾ ਟਾਈਮ ਹੀ ਚੱਲਦਾ, ਸਾਫ ਸੁਥਰਾ ਉਵੇਂ ਚੱਲਦਾ ਤੁਰਿਆ ਆਉਂਦਾ। ਤੇ ਨਹੀਂ ਝੂਠ ਤੂਫਾਨ ਵਾਲਿਆਂ ਦਾ ਤਾਂ ਮਹੀਨਾ ਕੁ ਖੰਡ ਮਸਾਂ ਚੱਲਦਾ ਹੁੰਦਾ। ਤੇ 5 ਵਹਿੜਾਂ ਸੇਲ ਹੈ, ਜਮਾਂ ਜਾਇਜ਼ ਕੀਮਤ ਦੀਆਂ, ਪੰਜਾਂ ਦੀ ਗਾਰੰਟੀ ਹੋਊ ਥਣਾਂ ਦੀ, ਭਾਰ ਦੀ, ਕਿੰਨਾ ਮੁੱਲ ਕਿੰਨਾ ਦੁੱਧ ਜਾਣਕਾਰੀ ਲੈ ਦੇਣਾ। ਪੰਜਾਂ ਦਾ ਹੀ ਦੁੱਧ ਮੱਝਾਂ ਵਰਗਾ, ਕਿਉਂਕਿ ਇਹਨਾਂ ਦੇ ਵਿੱਚ ਅਮਰੀਕਨ ਜਾਤ ਵਾਲੀ ਕੋਈ ਵੀ ਨਹੀਂ। ਅੱਗੇ ਹੁਣ ਗਰਮੀ ਆ ਚੱਲੀ, ਗਰਮੀ ਰਹਿਤ ਹੀ ਪਸ਼ੂ ਆ ਸਾਰੇ। ਹਾਂਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਨਾਂ ਦੱਸ ਦਈਏ।
ਨਾਮ ਲਾਲੀ ਬਾਈ, ਪਿੰਡ ਚੜੈਕ, ਜ਼ਿਲ੍ਹਾ ਮੋਗਾ, ਤਹਿਸੀਲ ਵੀ ਮੋਗਾ ਬਾਈ। ਮੋਬਾਈਲ ਨੰਬਰ 8198855080 ਹੈ ਵੱਡੇ ਬਾਈ।
ਕਿਹੜੇ ਪਾਸੇ ਲੱਗੀ ਹੈ?
ਇਹ ਤੋਂ ਲੱਗ ਗਏ ਨੇ ਇਧਰੋਂ ਬਾਈ।
ਚਲੋ ਇਹ ਇੱਥੇ ਹੀ ਆ ਜਾਓ।
ਬਾਈ ਐਰ ਸ਼ਹਿਰ ਆ, ਦੂਜਾ ਸੂਆ ਰੀਜਨਲ ਜੀ ਤੋਂ ਲਈ ਆ, ਉਹਨਾਂ ਨੇ 18 ਕਿਲੋ ਦੁੱਧ ਦੱਸਿਆ ਬਾਈ ਪਲੂਨ ਦਾ। ਰੀਜਨਲ ਪੰਜਾਬ ਵਾਲੀ ਆ। ਜੇ ਕੋਈ ਗਾਂ ਨੂੰ ਸਾਬਤ ਕਰਦੇ ਵੀ ਹਿਮਾਚਲ ਵਾਲੀ, ਆਪਾਂ ਵਾਰ-ਵਾਰ ਵੀਡੀਓ 'ਚ ਇਹ ਕਹਿੰਦੇ ਹੁੰਦੇ ਜਿਹੜੀ ਮੇਰੇ ਘਰੇ ਜਰਸੀ ਆ, ਕੋਈ ਬੰਦਾ ਸਾਬਤ ਕਰ ਦੇ ਵੀ ਇਹ ਹਿਮਾਚਲੋਂ ਆਈ ਆ, ਗਾਂ ਫ੍ਰੀ। ਤਿੰਨ ਜਰਸੀਆਂ, ਤਿੰਨੇ ਦਾ ਬੰਦਿਆਂ ਦਾ ਨੰਬਰ ਐਡਰੈਸ ਖੁੱਲ੍ਹਾ ਕੇ ਦੇਵਾਂਗੇ, ਆਪਾਂ ਨੂੰ ਕੋਈ ਡਰ ਨਹੀਂ।
ਸਹੀ ਆ।
ਪਿਛਲੀ ਵੀਡੀਓ 'ਚ ਮੈਂ ਨੰਬਰ ਐਡਰੈਸ ਕਿਹਾ ਸੀ, ਬੰਦਾ ਗਾਂ ਲਗਿਆ, ਮੈਨੂੰ ਉਹਨੇ ਆ ਕੇ ਮੇਰੇ ਨਾਲ ਸੌਦਾ ਨਹੀਂ ਕੀਤਾ, ਮੈਨੂੰ ਕਹਿੰਦਾ ਬਾਈ ਗਾਂ ਵਾਲੇ ਦਾ ਨੰਬਰ ਦੇ ਦੇ। ਆਪਾਂ ਨੰਬਰ ਦੇ ਕੇ ਇੱਥੇ ਬਹਿ ਗਏ, ਉਹ ਵਾਹਣ 'ਚ 15 ਮਿੰਟ ਲੱਗਿਆ ਰਿਹਾ ਫੋਨ ਤੇ, ਤੇ ਮੈਨੂੰ ਆ ਕੇ ਕੱਢ ਕੇ ਪੈਸੇ ਫੜਾ ਤੇ।
ਅਗਲੇ ਤੋਂ ਤਸੱਲੀ ਲੈ ਲਈ ਅਗਲੇ।
ਤਸੱਲੀ ਉਹਨੇ ਅਗਲੇ ਤੋਂ ਲੈ ਲਈ ਆ। ਬਾਕੀ ਭੈਣ ਭਰਾ ਦੁੱਧ ਆਪ ਦੀ ਸਮਝ ਨਾਲ ਲੈਣ ਵੀ ਕਿੰਨਾ ਚੋ ਸਕਦੇ ਆ ਬਾਈ।
ਸਮਾਂ
ਦਿਨ ਲਊਗੀ, 3 ਦਿਨ ਲੈ ਜੇ, 4 ਲੈ ਜੇ ਬਾਈ।
ਠੀਕ ਹੈ ਦੋਸਤੋ, ਜਿਹਤੋਂ ਲਈ ਆ ਉਹ ਕਹਿੰਦੇ ਪਹਿਲੇ ਸੂਏ 18 ਕਿਲੋ ਦੁੱਧ ਚੋਇਆ, 3 ਦਿਨ ਲੈ ਜੇ 4 ਲੈ ਜੇ, 3-4 ਦਿਨਾਂ ਦੇ ਵਿੱਚ ਵਿੱਚ ਸੂ ਪਊਗੀ। 3 ਜਰਸੀਆਂ ਬਾਈ ਕਹਿੰਦਾ ਤਿੰਨੇ ਲੋਕਲ ਲਈਆਂ, ਤਿੰਨਾਂ ਦਾ ਐਡਰੈਸ ਦੇ ਦੂੰਗਾ, ਫੋਨ ਨੰਬਰ ਦੇ ਦੂੰਗਾ ਕਿ ਜਿਹੜੇ ਘਰੋਂ ਲਈਆਂ। ਬਾਈ ਕਹਿੰਦਾ ਨਾ ਆਪਾਂ ਹਿਮਾਚਲ ਵਾਲੀ ਲਿਆਂਦੀ ਆ ਨਾ ਲਿਆਉਣੀ ਆ, ਹਿਮਾਚਲ ਵਾਲੀ ਜਰਸੀ ਕੋਈ ਸਾਬਤ ਕਰਦੇ ਬਾਈ ਕਹਿੰਦਾ ਪੈਸੇ ਤਾਂ ਛੱਡੋ, ਜਰਸੀ ਫ੍ਰੀ ਦੇ ਦੂੰਗਾ। ਬਾਕੀ ਇਹਨਾਂ ਦਾ ਦੁੱਧ ਮੱਝਾਂ ਵਰਗਾ ਹੁੰਦਾ, ਫੈਟ ਵਧੀਆ ਆਉਂਦੀ ਆ ਤੇ ਮੱਝ ਦਰਮਿਆਨੀ ਲੱਖ ਰੁਪਈਏ ਦੀ ਆਉਂਦੀ ਆ ਤੇ ਮਾੜੇ ਬੰਦੇ ਦੀ ਰੇਂਜ ਤੋਂ ਬਾਹਰ ਮੱਝ ਆ। ਬੂਥੀ ਬਾਥੀ ਫੁੱਲ ਹੀ ਸੋਹਣੀ ਆ, ਛੋਟਾ ਕੰਨ, ਬੋਦੀ ਵਾਲੀ ਵੱਛੀ, ਦੂਆ ਸੂਆ, ਮੋਟਾ ਮੋਟਾ ਗੁਲਾਬੀ ਥਣ, ਚਾਰੇ ਥਣ ਵਿਰਲਾਂ 'ਚ ਗੈਪ 'ਚ ਨਿਖੜਵੇਂ ਕੱਲੇ ਕੱਲੇ ਲੱਗੇ ਆ। ਬਾਕੀ ਵਲ ਢਿੱਲਾਂ ਪਈਆਂ ਬਹੁਤ ਆ, ਦਿਨ ਹਜੇ 3-4 ਲੈ ਜਾਣੇ ਆ ਜਿੱਦਣ ਬੱਚੀ।
ਹਾਈਟ ਦਰਮਿਆਨੀ ਆ ਬਾਈ, ਆਪਾਂ ਪਹਿਲਾਂ ਵੀਡੀਓ ਦੱਸ ਦਿੰਨੇ ਆ ਨਾ।
ਕਿੰਨੇ ਦੀ?
ਮੁੱਲ ਕਰਾਉਣ ਦਾ ਬਾਈ ਭਲਾ 80 ਕਰਾ ਲੇ ਕੋਈ, 75 ਕਰਾ ਲੇ, 68,500 ਦੀ ਵਹਿੜ ਦੇ
68,500 ਦੀ ਵਹਿੜ ਦੇ ਦੇਣੀ ਬਾਈ ਕਹਿੰਦਾ। ਇਹਨਾਂ ਦਾ ਤੁਹਾਨੂੰ ਪਤਾ ਹਾਈਟ ਮੀਡੀਅਮ ਹੀ ਹੁੰਦੀ ਆ, ਅਮਰੀਕਨ ਵਾਲਾ ਤਾਂ ਕੰਮ ਨਹੀਂਗਾ ਕਿ ਫੁੱਲ ਵੱਡੀਆਂ ਹੋਣਗੀਆਂ। ਇਹ ਹਾਈਟ ਇਹਨਾਂ ਦੀ ਮੀਡੀਅਮ ਹੀ ਹੁੰਦੀ ਆ, ਬਸ ਇੰਨਾ ਹੁੰਦਾ ਕਿ ਫੈਟ ਫੂਟ ਇਹਨਾਂ ਦੀ ਵਧੀਆ ਆ ਜਾਂਦੀ ਆ। ਤੇ ਹੁਣ 17-18 ਕਿਲੋ ਦੁੱਧ ਵਾਲੀ ਮੱਝ 68,000 ਦੀ ਤਾਂ ਕਿਹਨੇ ਦੇਣੀ ਆ? ਉਹ ਤਾਂ ਚੰਗੀ ਭਾਰੀ ਫੰਡਰ ਮੱਝ 68,000 ਦੀ, 70,000 ਦੀ ਵਿਕ ਜਾਂਦੀ ਆ। ਤੇ ਤਾਂ ਕਰਕੇ
ਇਹਦਾ ਬਾਈ ਸੁਬਾਹ ਹੀ ਆਈ ਆ, ਹਜੇ ਵਹਿੜ ਨਵਾਈ ਨਹੀਂ। ਸੌਦਾ ਮੇਰਾ ਕੱਲ ਆਥਣ ਦਾ ਹੋਇਆ ਸੀ, ਗਾਈਆਂ ਘਰੇ 11 12 ਪਾ ਕੇ ਤੜਕਿਓਂ ਲਿਆਂਦੀ ਆ।
ਸਹੀ।
ਤਿੰਨਾਂ ਹਜੇ ਤਿੰਨ ਅੰਦਰ ਖੜੀਆਂ, ਆਪਾਂ ਵੀਡੀਓ 'ਚ ਲਿਆਂਦੀਆਂ ਨਹੀਂ।
ਸਹੀ ਆ ਦੋਸਤੋ, ਪਸ਼ੂ ਬਾਈ ਕਹਿੰਦਾ ਅੱਜ ਜ਼ਿਆਦੇ ਆ, ਤਿੰਨ ਹਜੇ ਅੰਦਰ ਖੜੀਆਂ। 2 ਨੰਬਰ ਤੇ ਆ ਜਾ।
ਦੂਜਾ ਸੂਆ ਰੀਜਨਲ ਬਾਈ, ਕਾਲੇ ਰੰਗ 'ਚ ਜਰਸੀ ਆ, ਵਹਿੜ ਦੀਆਂ ਬਰੀਕੀਆਂ ਬਾਹਲੀਆਂ ਬਰਾੜਾ। ਜੀਹਤੋਂ ਲਈ ਆ ਉਹਨਾਂ ਨੇ 19 ਕਿਲੋ ਦੁੱਧ ਦੱਸਿਆ ਬਾਈ, ਦਿਨ ਦੋ ਲੈ ਜੇ ਤਿੰਨ ਲੈ ਜੇ।
ਲਓ ਜੀ, ਦੋਵਾਂ ਦਿਨਾਂ ਨੂੰ ਸੂ ਪਏ, ਤਿੰਨਾਂ ਦਿਨਾਂ ਨੂੰ ਸੂ ਪਏ, ਉਹਨਾਂ ਨੇ ਦੁੱਧ ਦੱਸਿਆ 19 ਕਿਲੋ, ਯਾਨੀ ਕਿ ਦੋ ਤੇ
19 ਕਿਲੋ ਬਾਈ। ਵੈੜ ਵੀ ਚੰਗੀ ਥਣ ਭਾਂਡੇ ਦੀ ਥੱਲੇ ਬਹੁਤ ਆ।
ਥਣ ਭਾਂਡੇ ਦੀ ਸਾਫ ਸੁਥਰੀ ਵਹਿੜਾਂ ਤਾਂ ਥਣ ਭਾਂਡੇ ਦੀਆਂ ਲਗਭਗ ਸਾਰੀਆਂ ਹੀ ਸੋਹਣੀਆਂ ਸਾਫ ਸੁਥਰੀਆਂ। ਐ ਨਹੀਂਗਾ ਕਿਸੇ ਦਾ ਥਣ ਚੁੰਡੀ ਜੀ ਵਾਲਾ ਹੋਊਗਾ ਕਿ ਅਗਲਾ ਚਵਾਈ ਹੱਥੀਂ ਕਿਵੇਂ ਕਰੂਗਾ, ਆਦੀ ਚਵਾਈ ਵਾਲੇ ਥਣ ਆ। ਥਣ ਵੇਖੋ ਗੁਲਾਬੀ ਮੋਟਾ ਮੋਟਾ ਥਣ ਆ, ਭਾਵੇਂ 1 ਨੰਬਰ ਵੱਛੀ ਲੈ ਲਓ ਤੇ ਭਾਵੇਂ 5 ਨੰਬਰ ਲੈ ਲਓ, ਸਾਰੀਆਂ ਹੀ ਥਣ ਭਾਂਡੇ ਦੀਆਂ ਸਾਫ ਸੁਥਰੀਆਂ। 4-5 ਵਹਿੜਾਂ ਇਦੂੰ ਬਿਨਾਂ ਹੋਰ ਵੀ ਹੈਗੀਆਂ, ਜੇ ਕਿਸੇ ਨੂੰ ਇਹਨਾਂ ਚੋਂ ਨਾ ਫਿੱਟ ਲੱਗੀ ਨਾ, ਬਾਈ ਦੇ ਘਰੇ ਆ ਜਾਓ, ਪਸ਼ੂ ਜ਼ਿਆਦੇ ਆ। ਤੇ ਬਾਈ ਕਹਿੰਦੇ ਅੱਧਿਆਂ ਦੀ ਚਲੋ ਅੱਜ ਬਣਾ ਦਿਆਂਗੇ, ਅੱਧਿਆਂ ਦੀ ਕੱਲ੍ਹ ਨੂੰ ਬਣਾ ਦਿਆਂਗੇ। ਤੇ ਉਹਨਾਂ ਵੀਡੀਓ ਪਸ਼ੂਆਂ ਚੋਂ ਜੇ ਕਿਸੇ ਨੂੰ ਪਸੰਦ ਆਉਂਦੀ ਆ ਉਹ ਵੀ ਵੇਖ ਸਕਦੇ ਆ। ਪੰਜ ਤਾਂ ਤੁਹਾਨੂੰ ਵਿਖਾਉਣੀਆਂ ਹੀ ਵਿਖਾਉਣੀਆਂ, 4-5 ਅੰਦਰ ਹੋਰ ਖੜੀਆਂ, 10-11 ਵਹਿੜਾਂ, ਜਿਹੜੀ ਵੀ ਚੰਗੀ ਲੱਗੀ ਉਹੀ ਬਾਈ ਦੇ ਘਰੇ ਆ ਜਾਓ, ਤਸੱਲੀ ਕਰਕੇ ਲੈ ਜਾਓ। 19 ਕਿਲੋ ਦੁੱਧ ਦਿੱਤਾ ਪਹਿਲਾਂ ਨੇ, ਸੀਲ ਸਾਊ ਫੁੱਲ ਹੋਣਗੀਆਂ। ਕਿੰਨੇ ਦੀ ਮਿੱਤਰਾ?
ਬਸ ਸੇਮ ਮੁੱਲ ਹੀ ਆ ਦੋਵਾਂ ਦਾ।
ਲਓ ਜੀ, ਇਹਦਾ ਤੇ ਉਹਦਾ
ਕੋਈ ਜੋੜਾ ਲੈ ਲੂ 67 67 ਦਾ।
ਜੋੜਾ ਲੈ ਲੂਗਾ 15-1500 ਘੱਟ, ਉਹ 68.5 68 ਦੀ ਆ ਕੱਲੀ ਕੱਲੀ, ਜੋੜਾ ਲੈ ਲੂ 67-67 ਹਜ਼ਾਰ ਦਾ।
ਹਾਂਜੀ ਬਾਈ।
ਕਈ ਵਾਰ ਆਪ ਨਹੀਂ ਜੋੜਾ ਲੈਣਾ ਹੁੰਦਾ, ਦੋ ਵਹਿੜਾਂ ਨਹੀਂ ਲੈਣੀਆਂ ਹੁੰਦੀਆਂ, ਕੋਈ ਆਂਢ ਗੁਆਂਢ ਚ ਭੈਣ ਭਰਾ ਹੁੰਦਾ, ਕੋਈ ਰਿਸ਼ਤੇਦਾਰ ਹੁੰਦਾ, ਇਹਨੇ ਨਾਲ 3000 ਦਾ ਫਾਇਦਾ ਹੋ ਜਾਊਗਾ। ਦੋ ਇਕੱਠੇ।
ਬਈ ਆਪਣਾ ਵੀ ਜੋੜਾ ਹੀ ਲਿਆ ਇੱਕੋ ਘਰੋਂ, ਮੈਂ ਤਾਂ ਹੀ ਕਹਿਦਾ।
ਠੀਕ ਹੈ, ਸਹੀ ਆ।
ਹਾਂ
ਜੋੜਾ ਹੀ ਬਾਈ ਕਹਿੰਦਾ ਆਪਣਾ ਇੱਕੋ ਘਰੋਂ ਲਿਆ, ਕੱਲੀ 68.5 68 ਹਜ਼ਾਰ ਦੀ, ਜੋੜੇ ਚ 67 67, 3000 ਘੱਟ। 3 ਨੰਬਰ ਤੇ ਆ ਜਾ।
ਬਾਈ, ਰੀਜਨਲ ਦੂਜਾ ਸੂਆ ਹੀ ਬੈੜ 6 ਫੈਟ ਦੀ, ਤਿੰਨਾਂ ਪੰਜਾਂ ਦੀ ਕੋਈ ਗਾਰੰਟੀ ਆ 6 ਫੈਟ ਦੀ।
ਇਹਨੇ ਤਾਂ ਫੈਟ ਫੂਡ ਵੀ ਵਧੀਆ ਆਊਗੀ। ਸਹੀ ਆ।
ਠੀਕ ਆ, ਜਿਹੜੀ ਇੱਕ HF ਵੀ ਹੈਗੀ ਆ, ਉਹ ਆਪਾਂ ਵੀਡੀਓ ਨਹੀਂ ਪਾਈ, ਉਹਦੀ ਬਾਈ ਆਪਾਂ ਗਾਰੰਟੀ ਵੀ ਨਹੀਂ ਦਿੰਦੇ ਫੈਟ ਦੀ।
ਹੂੰ ਹੂੰ
ਇਹਨਾਂ ਵੈੜਾਂ ਦਾ ਹਰੇਕ ਨੂੰ ਹੀ ਪਤਾ ਵੀ ਫੈਟ ਮਾਰੇ ਅਗਲਾ ਲੈਂਦਾ ਹਨਾ।
ਹੂੰ
ਦੂਜਾ ਸੂਆ ਰੀਜਨਲ ਹਿੰਮਤ ਬਾਈ, ਪਲੂਨ ਨੇ 21 ਕਿਲੋ ਦੁੱਧ ਦਿੱਤਾ।
ਹੂੰ
ਬੰਦੇ ਦਾ ਨੰਬਰ ਐਡਰੈਸ ਆਪਾਂ ਵਾਰ-ਵਾਰ ਕਹਿੰਦਾ ਭਲਾ ਅਗਲਾ ਉਹਦੇ ਨਾਲ ਗੱਲ ਕਰ ਲੇ, ਠੀਕ ਆ, ਫੇਰ ਮੈਥੋਂ ਗਾਂ ਲਵੇ ਜਿਹਨੇ ਘਰੇ ਚੋਈ ਆ।
ਹੂੰ ਸਮਾਂ
ਸਮਾਂ ਲਊਗੀ 4 ਦਿਨ ਲੈ ਜੇ 5 ਲੈ ਜੇ ਬਾਈ।
ਲਓ ਜੀ, ਬਾਈ ਕਹਿੰਦਾ ਅਗਲੇ ਦਾ ਨੰਬਰ ਐਡਰੈਸ ਦੇ ਦੂੰ, ਜਿਹਨੇ ਪਹਿਲੇ ਸੂਏ ਸਾਰਾ ਸੂਆ ਦੁੱਧ ਪੀਤਾ।
ਉਹ ਤੋਂ ਤਸੱਲੀ ਲੈ ਲਓ। 21 ਕਿਲੋ ਦੁੱਧ ਦਿੱਤਾ, ਵਜਨ ਚ ਜਰਸੀ ਸਾਰੀਆਂ ਨਾਲੋਂ ਜ਼ਿਆਦੇ ਆ ਆਹ, ਤੇ ਲੇਵਾ ਭਾਂਡਾ ਵੀ ਸਾਰੀਆਂ ਨਾਲੋਂ ਵੱਡਾ ਹੀ ਹੋਊ ਇਹਦਾ, ਕਿਉਂਕਿ ਲੇਵਾ ਹੋਣੀ ਬਹੁਤ ਸੋਹਣਾ ਵੱਡਾ। ਬਾਕੀ ਹਜੇ ਵਲ ਢਿੱਲਾਂ ਬਹੁਤ ਪਈਆਂ ਲੇਵੇ ਤੇ, ਨਾੜਾਂ ਨੂੜਾਂ ਵੀ ਬਹੁਤ ਆ, ਲੇਵਾ ਸਾਰਾ ਨਾੜਾਂ ਨਾਲ ਭਰਿਆ ਪਿਆ।
ਨਾੜਾਂ ਨਾਲ। ਐਤਕੀਂ ਬਾਹਲਾ ਨਹੀਂ ਮੈਂ ਆਂਹਦਾ, 23-24 ਕਿਲੋ ਵਹਿੜ ਨੇ ਖੁੱਲ੍ਹਾ ਦੁੱਧ ਪਿਆਉਣਾ ਇਹਨੇ। ਬਾਕੀ ਭੈਣ ਭਰਾ ਆਪਦੀ ਸਮਝ ਨਾਲ ਲੈਣ।
ਦੋਸਤੋ, 23-24 ਕਿਲੋ ਬਾਈ ਦੱਸਦਾ ਖੁੱਲ੍ਹਾ ਦੁੱਧ ਪਿਆਊ। ਬਾਕੀ ਬਾਈ ਕਹਿੰਦਾ ਅਗਲਾ ਆਪਦੀ ਸਮਝ ਨਾਲ ਲਵੇ। ਇਹ ਵੀ ਗੱਲ ਹੈਗੀ ਆ, ਅਗਲੇ ਦੀ ਸੇਵਾ ਘੱਟ ਹੋਵੇ, ਅਗਲਾ ਦਾਣਾ ਘੱਟ ਪਾਵੇ, ਫੇਰ ਤਾਂ ਬਿਨਾਂ ਦਾਣੇ ਤੋਂ ਤਾਂ ਤੁਹਾਨੂੰ ਵੀ ਪਤਾ ਪਸ਼ੂ ਨੇ ਦੁੱਧ ਦੀ ਬਾਲਟੀ ਕਿੱਧਰੋਂ ਭਰਨੀ ਆ। ਦਾਣੇ ਦੇ ਨਾਲ ਹੀ ਪਸ਼ੂ ਨੇ ਦੁੱਧ ਦੀ ਬਾਲਟੀ ਭਰਨੀ ਆ। ਜੇ ਅਗਲੇ ਦੀ ਘੱਟ ਸੇਵਾ ਹੋਊਗੀ ਤੇ ਫੇਰ ਤਾਂ ਤੁਹਾਨੂੰ ਵੀ ਪਤਾ ਪਸ਼ੂ ਨੇ ਕੀ ਦੇਣਾ ਵਾ, ਹਨਾ। ਥਣਾਂ ਦੀ ਸਾਫ ਸੁਥਰੀ। ਕਿੰਨੇ ਦੀ ਮਿੱਤਰਾ ਇਹ ਵੀ?
ਬਾਈ ਮੁੱਲ 80 ਕਰਾ ਲੇ ਕੋਈ, 75 ਕਰਾ ਲੇ, ਬਸ ਜੈਸ ਨੋ ਆ, 71,000 ਦੀ ਵਹਿੜ ਦੇਣੀ ਆ।
ਮੁੱਲ 80 ਜਿੰਨਾ ਮਰਜ਼ੀ ਕਰਾ ਲਓ, 70 ਤੇ ਇੱਕ 71 ਦੀ ਦੇਣੀ ਬਾਈ ਕਹਿੰਦਾ। 23, 22, 23, 24 ਬਾਈ ਦੱਸਦਾ ਦੁੱਧ ਪਿਆ ਜੂ। ਅੱਗੇ ਆ ਜਾ 4 ਨੰਬਰ ਤੇ।
ਦੂਜਾ ਸੂਆ ਵਹਿੜ ਆ ਬਾਈ, ਦਿਨ ਅੱਜ ਸੂਪੇ ਕੱਲ੍ਹ ਨੂੰ ਸੂਪੇ, ਜਮਾਂ ਤਿਆਰ ਆ। ਜੀਹਤੋਂ ਲਈ ਆ 19 ਕਿਲੋ ਪਲੂਣ ਦਾ ਦੁੱਧ ਇਹਦਾ ਦੱਸਿਆ। ਕ੍ਰੋਸ ਵਹਿੜ ਆ, ਫੈਟ ਦੀ ਇਹਦੀ ਵੀ 6 ਦੀ ਗਾਰੰਟੀ ਆ, ਭੈਣ ਭਰਾ ਦੁੱਧ ਆਪਦੀ ਸਮਝ ਨਾਲ ਲੈਣ ਬਾਈ।
ਲਓ ਜੀ, ਪੰਜਾਂ ਦੀਆਂ ਪੰਜਾਂ ਵਹਿੜਾਂ ਦੀ 6 ਫੈਟ ਦੀ ਗਾਰੰਟੀ ਆਊ ਤੇ 6 ਫੈਟ ਤੁਹਾਨੂੰ ਪਤਾ ਮੱਝਾਂ ਦੀ ਆਉਂਦੀ ਤੇ ਜਾਂ ਇਹਨਾਂ ਦੀ, ਅਮਰੀਕਨਾਂ ਦੀ ਤਾਂ 2, 2.5 ਇੱਥੇ ਕਾ। 19 ਕਿਲੋ ਦੁੱਧ ਬਾਈ ਦੱਸਦਾ ਪਲੂਣ ਨੇ ਦਿੱਤਾ। ਰਾਜੀ ਰੂਜੀ ਇਹ ਵੀ ਬਹੁਤ ਆ, ਇਹ ਤਾਂ ਤਿਆਰ ਹੀ ਮੰਨ ਗਿਆ ਨਾ।
ਜਮਾਂ ਤਿਆਰ ਆ ਬਾਈ, ਹੋ ਸਕਦਾ ਘੰਟੇ ਨੂੰ ਸੂਪੇ ਵਹਿੜ।
ਹੋ ਸਕਦਾ ਘੰਟੇ ਨੂੰ ਸੂਪੇ ਲੈ ਜੇ, ਹੋ ਸਕਦਾ ਦਿਹਾੜੀ ਲੈ ਜੇ, ਉਹ ਤਾਂ ਅੱਗੇ ਮਹਾਰਾਜ ਦੇ ਰੰਗ ਆ। ਬਾਕੀ ਹਲਕੀ ਜਿਹੀ ਵਲ ਢਿੱਲ ਹੈਗੀ ਆ, ਇੰਨੀਆਂ ਕੁ ਤਾਂ ਸੂੰਦੀਆਂ ਸੂੰਦੀਆਂ ਜ਼ੋਰ ਮਾਰਦੀਆਂ, ਜਦੋਂ ਬੱਚਾ ਬਾਹਰ ਆਉਂਦਾ ਓਨੀਆਂ ਕੁ ਤਾਂ ਕੱਢ ਜਾਂਦੀਆਂ। ਥਣਾਂ ਦੀ ਸਾਫ ਸੁਥਰੀ ਆ। 3 ਨੰਬਰ, 4 ਨੰਬਰ, ਮੇਰੇ ਹਿਸਾਬ ਨਾਲ ਦੂਜੀਆਂ ਸਾਰੀਆਂ ਵਹਿੜਾਂ ਨਾਲੋਂ ਵਜਨ 'ਚ ਵੱਧ ਆ। ਵਹਿੜਾਂ ਆਪੋ ਆਪਣੀ ਜਗ੍ਹਾ ਸਾਰੀਆਂ ਹੀ ਸਹੀ ਆ, ਪਰ ਉਹਨਾਂ ਨਾਲੋਂ ਇਹ ਵਜਨ 'ਚ ਕੋਈ 5-5, 7-7 ਕਿਲੋ ਜ਼ਿਆਦੇ ਆ। ਕਿੰਨੇ ਦੀ?
ਮੁੱਲ ਇਹਦਾ ਵੀ ਕੋਈ 70 ਕਰਾ ਲੇ ਬਾਈ, 75 ਕਰਾ ਲੇ, 67,000 ਦੀ।
ਲਓ ਜੀ, 67,000 ਦੀ ਇਹ ਦੇ ਦੇਣੀ ਆ। 4 ਨੰਬਰ, ਦੂਆ ਸੂਆ ਵੱਛੀ ਆ। ਕਿਸੇ ਨੇ ਘਰੇ ਦੁੱਧ ਪੀਣ ਨੂੰ ਲੈਣੀ ਆ, ਫੈਟ ਵਧੀਆ ਆਊ, ਨਾਲੇ ਘਰੇ ਦੁੱਧ ਪੀਣ ਨੂੰ ਵੀ ਖੁੱਲ੍ਹਾ ਰੂ। ਬਾਕੀ ਹੁਣ ਅੱਗੇ ਗਰਮੀ ਆ ਜਾਣੀ ਆ, ਗਰਮੀ ਰਹਿਤ ਜਾਨਵਰ ਆ, ਹਾੜ ਸਿਆਲ ਦੋਵੇਂ ਰੁੱਤਾਂ ਝੱਲਣ, ਕਿਉਂਕਿ ਇਹਨਾਂ ਦੇ ਵਿੱਚੋਂ ਅਮਰੀਕਨ ਕੋਈ ਵੀ ਨਹੀਂ ਗੀ। ਪਹਿਲਾਂ ਤਿੰਨ ਜਰਸੀਆਂ, ਦੋ ਅੱਗੇ ਕ੍ਰਾਸ ਆ ਆਹ।
ਬਾਈ ਦੂਜਾ ਸੂਆ ਜੀਹਤੋਂ ਲਈ ਆ, ਉਹਨਾਂ ਨੇ 23 ਕਿਲੋ ਦੁੱਧ ਦੱਸਿਆ। ਭੈਣ ਭਰਾ ਆਪਦੀ ਸਮਝ ਨਾਲ ਲੈਣ, ਦਿਨ ਲਊਗੀ ਤਿੰਨ ਜਾਂ ਲੈ ਜੇ ਜਾਂ ਚਾਰ ਲੈ ਜੇ। ਥਣਾਂ ਦੀ ਭਾਰ ਪਿੱਛੇ ਦੀ ਮੈਂ ਵਾਰ-ਵਾਰ ਕਹਿੰਦਾ, ਠੰਡੀਆਂ ਸੀਲਾਂ ਦੀ ਬਈ ਆਪਣੀ ਸਾਰੀਆਂ ਦੀ ਫੁੱਲ ਗਾਰੰਟੀ ਆ।
ਦੁੱਧ ਕਿੰਨਾ?
23 ਕਿਲੋ ਦੱਸਿਆ ਬਾਈ ਅਗਲੇ ਨੇ।
ਦੋਸਤੋ, ਥਣਾਂ ਦੀ, ਭਾਰ ਦੀ, ਪੰਜਾਂ ਦੀ ਗਾਰੰਟੀ ਹੋਊ ਤੁਹਾਡੇ।
ਲੈ ਜੇ, ਚਾਰ ਲੈ ਜੇ, ਪੰਜ ਲੈ ਜੇ, ਬਸ ਇੰਨੇ ਕੀ ਲਊਗੀ ਬਾਈ।
ਤੁਹਾਡੇ ਘਰੇ ਜਾਂਦੀ ਵਹਿੜ ਭਾਰ ਕੱਢ ਜੇ, ਅਗਲਾ ਵੀਡੀਓ ਬਣਾ ਲੇ ਤੇ WhatsApp ਤੇ ਇਹਨੂੰ ਭੇਜ ਦੇ, ਗਾਂ ਵਾਪਸ ਪੈਸੇ ਅਗਲਾ ਲੈ ਜੇ। ਥਣਾਂ ਦੀ ਭਾਰ ਦੀ ਗਾਰੰਟੀ ਹੋਊ। ਦੁੱਧ ਤੁਹਾਨੂੰ ਵੀ ਪਤਾ ਅੱਗੇ ਜੇ ਪੱਠੇ ਪਾਓਗੇ, ਦਾਣਾ ਪਾਓਗੇ, ਲੇਟੀ ਪਾਓਗੇ ਤੇ ਆਪੇ ਦੁੱਧ ਦੀ ਬਾਲਟੀ ਭਰੂ, ਤੇ ਜੇ ਦਾਣਾ ਤਾਂ ਆਪਾਂ ਨਹੀਂ ਪਾਉਣਾ, ਸੁੱਕੀ ਤੂੜੀ ਦੀ ਤਾਂ ਤੁਹਾਨੂੰ ਵੀ ਪਤਾ ਬਾਲਟੀ ਦੁੱਧ ਦੀ ਕਿਹਨੇ ਭਰਨੀ ਆ।
ਦੁੱਧ ਬਹੁਤ ਦੱਸਦਾ ਬਾਈ ਇਹਦਾ 23-24 ਕਿਲੋ। ਲੇਵਾ ਭਾਂਡਾ ਵੀ ਸੋਹਣਾ, ਕੱਦ ਵੀ ਚੰਗਾ, ਸੋਹਣਾ ਬਾਡੀ ਸਟਰਕਚਰ ਆ, ਖੁੱਲੇ ਡੁੱਲੇ ਅੰਗਾਂ ਪੈਰਾਂ ਦੀ ਆ।
ਇਹ ਸਾਰੀਆਂ ਨਾਲੋਂ ਹਾਈਟ 'ਚ ਵੱਡੀ ਆ ਬਾਈ।
ਹਾਈਟ ਵੀ ਵੱਧ ਆ, ਲੈਂਥ ਵੀ ਵੱਧ ਆ, ਯਾਨੀ ਕਿ ਲੰਬਾਈ 'ਚ ਵੀ ਲੰਮੀ ਵੀ ਆ ਤੇ ਕੱਦ 'ਚ ਵੀ ਦੋ ਉਂਗਲਾਂ ਤਿੰਨ ਉਂਗਲਾਂ ਸਾਰੀਆਂ ਨਾਲੋਂ ਵੱਡੀ ਆ। ਕਿੰਨੇ ਦੀ ਭਰਾ ਇਹ?
ਬਾਈ ਇਹ ਵੀ 67 ਦੀ ਬਾਈ।
ਲਓ ਜੀ, ਇਹ ਵੀ 67,000 ਦੀ। ਅੱਜ ਦੀ ਵੀਡੀਓ ਦੇ ਵਿੱਚ ਜਾਇਜ਼ ਜੇ ਭਾਅ ਦੀਆਂ ਪੰਜ ਵਹਿੜਾਂ, ਜਿਹਦੇ ਜਿਹੜੀ ਵੀ ਮਨ ਨੂੰ ਚੰਗੀ ਲੱਗਦੀ ਆ। ਚੜੈਕ ਪਿੰਡ, ਪੰਜ ਛੇ ਵਹਿੜਾਂ ਇਦੂੰ ਬਿਨਾਂ ਹੋਰ ਵੀ ਘਰੇ ਖੜੀਆਂ, ਜੇ ਉਹਨਾਂ ਚੋਂ ਕਿਸੇ ਨੂੰ ਚੰਗੀ ਲੱਗੀ ਉਹਨਾਂ ਚੋਂ ਵੇਖ ਲਓ, ਨਹੀਂ ਇਹ ਤਾਂ ਪੰਜ ਤੁਹਾਨੂੰ ਵਿਖਾਤੀਆਂ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।